ਅੱਜ ਤੁਹਾਨੂੰ ਦਿਖਾਣੇ ਆ ਮੀਂਹ ਦਾ ਠੰਡਾ ਠੰਡਾ ਮੌਸਮ, ਕਿੱਥੇ ਕਿੱਥੇ ਮੀਂਹ ਪੈ ਰਿਹਾ। ਸਾਡੇ ਤਾਂ ਸੋਹਣਾ ਆ, ਜਾਣੀ ਚਿੱਕੜ ਜਿਹਾ ਕਰਤਾ ਰੱਬ ਨੇ। ਸਤਿ ਸ਼੍ਰੀ ਅਕਾਲ ਜੀ। ਮੀਂਹ ਦੇ ਨਾਲ ਨਾਲ ਹਵਾ ਦਾ ਸਿਸਟਮ ਆ ਜਿਹੜਾ, ਇਹ ਨਹੀਂ ਠੀਕ ਹੈਗਾ, ਕਿਉਂਕਿ ਖੜੀਆਂ ਫਸਲਾਂ, ਕਣਕਾਂ ਗਿਰ ਗਈਆਂ। ਆ ਦੇਖੋ ਸਾਡੇ ਫੁੱਲ ਕਿੰਨੇ ਸਾਰੇ ਢੇਰੀ ਹੋ ਗਏ। ਬੁਰਾ ਹਾਲ ਫਰਸ਼ ਦਾ ਸਾਰਾ, ਝਾੜੂ ਲਾਉਣ ਨੂੰ ਇੱਕ ਤਾਂ ਚਿਕੜੀ 'ਚ ਝਾੜੂ ਨਹੀਂ ਲੱਗਦਾ ਹੈਗਾ, ਨਾ ਇਹੋ ਜਿਹੀ ਚਿਕੜੀ 'ਚ ਕੰਮ ਕਰਨ ਨੂੰ ਜੀ ਕਰਦਾ, ਨਾ ਬਾਹਰ ਨਿਕਲਣ ਨੂੰ ਜੀ ਕਰਦਾ। ਡੰਗਰ ਉਹ ਵਿਚਾਰੇ ਅੰਦਰ, ਕਈਆਂ ਲੋਕਾਂ ਦੇ ਰੁਜ਼ਗਾਰ ਨੇ ਬਾਹਰ, ਰੇਹੜੀਆਂ ਵਾਲੇ ਆ ਉਹ। ਸਾਰੇ ਫੁੱਲ ਗੇਰਤੇ ਹਨੇਰੀ ਨੇ, ਚਿੱਕੜੇ ਚਿੱਕੜ ਕਰਿਆ ਪਿਆ, ਬੁਰਾ ਹਾਲ ਹੋਇਆ ਪਿਆ। ਕਹਿੰਦੇ ਹੁੰਦੇ ਨੇ ਬੇਮੌਸਮੀ ਬਰਸਾਤ ਤੇ ਬੇਵਜ੍ਹਾ ਖਿਆਲ ਤੰਗ ਹੀ ਕਰਦੇ ਨੇ। ਇਸ ਕਰਕੇ ਰੱਬ ਨੂੰ ਹੁਣ ਚਾਹੀਦਾ ਹਵਾ ਹੁਵਾ ਜੀ ਬੰਦ ਕਰ ਦੇਵੇ। ਕਣਕਾਂ ਵਿਛਾ ਛੱਡੀਆਂ। ਦੇਖੋ ਕਿੰਨੀ ਹਵਾ ਚੱਲਦੀ ਆ ਐਨ ਪੂਰੀ। ਮੁੜ ਕੇ ਠੰਡ ਜੀ ਕਰੀ ਜਾਂਦਾ। ਪਹਿਲਾਂ ਤਾਂ ਬਹੁਤ ਗਰਮੀ ਧੁੱਪ ਜੀ ਕਰਤੀ ਸੀਗੀ। ਆਹ ਸਾਡੀਆਂ ਸਬਜ਼ੀਆਂ, ਕਿਚਨ ਗਾਰਡਨਿੰਗ ਛੋਟੀ ਜੀ, ਵੇਲਾਂ ਲਿਆ ਕੇ ਲਾਈਆਂ ਸੀ, ਪਰ ਮੀਂਹ ਦੇ ਪਾਣੀ ਨਾਲ ਗੜ ਤਾਂ ਜਾਣੀਆਂ ਨੇ। ਹੁਣ ਰਚਮਾ ਜਿਹਾ ਪਾਣੀ ਜਿਹਾ ਪਈ ਜਾਂਦਾ ਨਾ। ਫੁੱਲਾਂ ਦਾ ਵੀ ਮੀਂਹ ਨੇ ਨਾਸ ਮਾਰਤਾ। ਵਿਛਾ ਛੱਡੇ ਨੇ ਵੀ ਵਿਚਾਰੇ ਧੁੱਪ 'ਚ ਹੀ ਸੋਹਣੇ ਖਿੜਦੇ ਨੇ। ਹਰ ਇੱਕ ਚੀਜ਼ ਨੂੰ ਧੁੱਪ ਵੀ ਜ਼ਰੂਰੀ ਆ, ਪਾਣੀ ਵੀ ਜ਼ਰੂਰੀ ਆ। 3-4 ਦਿਨਾਂ ਦਾ ਸੋਹਣੀਆਂ ਕਣੀਆਂ ਜਿਹੀਆਂ ਪਹਿਲਾਂ ਪੈਣ ਲੱਗੀਆਂ ਸੀ, ਕੱਲ੍ਹ ਦਾ ਵਧੀਆ ਪੈ ਰਿਹਾ।
ਪਰ ਮੇਰੇ ਹਿਸਾਬ ਨਾਲ ਹੁਣ ਧੁੱਪ ਨਿਕਲਣੀ ਚਾਹੀਦੀ ਆ, ਸੂਰਜ ਵੀ ਜ਼ਰੂਰੀ ਆ। ਹੁਣ ਹੱਡ ਜਿਹੇ ਆਕੜੇ ਪਏ ਨੇ ਅੰਦਰ ਬੈਠਿਆਂ ਦੇ, ਐਂ ਜੀ ਕਰਦਾ ਵੀ ਬਾਹਰ ਨਿਕਲੀਏ, ਕੋਈ ਕੰਮ ਕਰੀਏ। ਨਾ ਤਾਂ ਕੰਮ ਕਰਨ ਨੂੰ ਜੀ ਕਰਦਾ ਅੰਦਰ ਬਹਿ ਕੇ, ਨਾ ਹੀ ਹੱਡ ਜਿਹੇ ਖੁੱਲ੍ਹਦੇ ਨੇ। ਆਹ ਸਾਡਾ ਪਿੰਡਾਂ ਦਾ ਵਾਤਾਵਰਨ। ਸਾਡੇ ਘਰ ਦੇ ਮੂਹਰੇ ਇੰਨੇ ਦਰਖਤ ਨੇ, ਪੂਰੀ ਹਰੇਵਾਈ ਐਨ ਬਾਹਰਲਾ ਮਾਹੌਲ ਆ ਹਰਿਆਲੀ ਵਾਲਾ, ਪਹਾੜਾਂ ਵਾਲਾ, ਪੂਰੀ ਹਰੇਵਾਈ ਐਨ ਦਰਖਤ ਹੀ ਦਰਖਤ, ਕੁਦਰਤੀ ਐਟਮੋਸਫੇਅਰ, ਤਾਜ਼ੀ ਹਵਾ।